ਹਾਂਜੀ ਵੀ, ਸਤਿ ਸ੍ਰੀ ਅਕਾਲ ਜੀ ਪਿਆਰੇ ਦੋਸਤੋ, ਤੁਹਾਡਾ ਸਵਾਗਤ ਹੈ Majha Studio ਦੇ ਵਿੱਚ। ਅੱਜ ਤੁਹਾਨੂੰ ਜੋ ਚੱਲ ਰਹੀਆਂ ਪੰਜਾਬ ਦੀਆਂ ਨੌਕਰੀਆਂ ਬਾਰੇ ਜਾਣਕਾਰੀ ਦਿੱਤੀ ਜਾਊਗੀ। ਤਾਂ ਅੱਜ ਤੁਹਾਨੂੰ ਰੂਬਰੂ ਕਰਾਉਂਦੇ ਆ ਪੰਜਾਬ ਦੀਆਂ ਨੌਕਰੀਆਂ ਬਾਰੇ ਕਿ ਕਿਹੜੀਆਂ ਵੈਕੈਂਸੀਆਂ ਚੱਲ ਰਹੀਆਂ ਵਾ, ਜੋ ਕਿ ਤੁਸੀਂ ਭਰ ਸਕਦੇ ਜੇ ਤੇ ਨੌਕਰੀ ਤੇ ਲੱਗ ਸਕਦੇ ਜੇ। ਬਣੇ ਰਹੋ Majha Studio, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਹਰ ਇੱਕ ਸੁਵਿਧਾ ਦੀ ਜਾਣਕਾਰੀ ਲੈਣ ਬਾਰੇ, ਜੋ ਕਿ 10 Lakh da card ਨਿਊ ਸੁਵਿਧਾ ਆਈ ਆ, ਉਹਦੇ ਬਾਰੇ ਸਾਰੀ ਜਾਣਕਾਰੀ ਤੁਹਾਨੂੰ ਇਸ ਚੈਨਲ ਤੇ ਮਿਲੂਗੀ। ਅਤੇ ਹੋਰ ਵੀ ਬਹੁਤ ਸਾਰੀਆਂ ਸੁਵਿਧਾਵਾਂ, passport, PAN card, voter card, licence, ਠੀਕ ਆ, ਅਦਰ ਜਿੰਨੀਆਂ ਵੀ ਸੇਵਾਵਾਂ ਨੇ, ਆਨਲਾਈਨ PM ਕਿਸਾਨ 2000 ਵਾਲੇ ਫਾਰਮ, ਸਾਰੀਆਂ ਸੁਵਿਧਾਵਾਂ ਦੀ ਜਾਣਕਾਰੀ ਇਸ ਪੇਜ ਤੇ ਤੁਹਾਨੂੰ ਮਿਲੂਗੀ। Majha Studio ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਤੁਹਾਨੂੰ ਮੈਂ ਅੱਜ ਦੀਆਂ ਨੌਕਰੀਆਂ ਬਾਰੇ ਜਾਣਕਾਰੀ ਦੇਣ ਜਾ ਰਿਹਾ ਜੀ। ਆਹ ਦੇਖੋ ਜੀ, ਆਹ ਹੈਗਾ ਆਪਣਾ ਡੈਸ਼ਬੋਰਡ। ਵੈਕੈਂਸੀਆਂ ਚੱਲ ਰਹੀਆਂ ਵਾ, ਇੱਕ ਕੈਨਰਾ ਬੈਂਕ ਦੀਆਂ ਵੈਕੈਂਸੀਆਂ ਚੱਲ ਰਹੀਆਂ, 3500 ਪੋਸਟਾਂ ਵਾ ਤੇ SSC GD, SSC GD ਦੇ ਵਿੱਚ ਵੈਕੈਂਸੀਆਂ ਚੱਲ ਰਹੀਆਂ ਜੀ। ਉਹਦੇ ਵਿੱਚ ਟੋਟਲ ਪੋਸਟਾਂ ਆਈਆਂ ਜੇ 7565 ਪੋਸਟਾਂ ਤੇ IBPS RRB 13,217 ਪੋਸਟਾਂ ਤੇ ਲੋਕਲ 457 ਅਪ੍ਰੈਂਟਿਸਸ਼ਿਪ ਆਨਲਾਈਨ ਫਾਰਮ 2025 ਪੋਸਟਾਂ ਚੱਲ ਰਹੀਆਂ ਵਾ। D+B 1180 ਪੋਸਟਾਂ, PRT primary teacher online ਵੈਕੈਂਸੀਆਂ ਚੱਲ ਰਹੀਆਂ ਜੀ। ਤੇ IB security assistant exam 2025 ਦੀਆਂ ਵੈਕੈਂਸੀਆਂ ਚੱਲ ਰਹੀਆਂ ਜੀ। ਸਾਊਥਰਨ ਰੇਲਵੇ 3518 ਪੋਸਟਾਂ ਚੱਲ ਰਹੀਆਂ ਜੀ। BSF ਵਿੱਚ 1121 ਹੈੱਡ ਕਾਂਸਟੇਬਲ ਦੀਆਂ ਵੈਕੈਂਸੀਆਂ ਚੱਲ ਰਹੀਆਂ ਜੀ। ਤੁਸੀਂ ਸਾਰੇ ਮੇਰੇ ਮਿੱਤਰ ਇਹ ਵੈਕੈਂਸੀਆਂ ਭਰ ਸਕਦੇ ਜੇ, ਜੇ ਤੁਸੀਂ ਕਿਸੇ ਵੀ ਵੈਕੈਂਸੀ।